ਕੌਡੀ ਕੌਡੀ ਕੌਡੀ।
ਪੰਕਜ ਤੁਰ ਪਿਆ ਬਾਈ ਓਏ।
ਲਓ ਕਹਿੰਦੇ ਪੰਕਜ ਬੇਰੀ ਵਾਲਾ ਕਬੱਡੀ ਪਾ ਰਿਹਾ ਹੈ। ਸੁਖਚੈਨ ਸਰਪੰਚ ਸਰਦਾਰ ਮੱਖਣ ਸਿੰਘ ਜੀ ਗਿੱਲ ਤੇ ਨਾਲ ਕਹਿੰਦੇ ਗੋਰਾ ਕੈਨੇਡਾ, ਰਾਜਾ ਬਾਈ ਕੈਨੇਡਾ ਤੋਂ ਵੱਡੇ ਪਿਆਰ ਸਤਿਕਾਰ ਪੁੱਜਦੇ ਕਰਦੇ ਆ। ਲੈ ਵੀ ਸ਼ਕਰਪੁਰੀਆ ਅੱਜ ਪੰਜਾਹ ਹਜ਼ਾਰ ਗੁਰਪ੍ਰੀਤ ਸ਼ੋਕਰ ਕਹਿੰਦਾ, ਅੰਬੂ ਕਹਿੰਦੇ ਘੱਲਾਂ ਵਾਲਾ ਭਰਾ ਸਾਡਾ ਜੇ ਜਿੱਦ ਦੀ ਟੀਮ ਹੈ। ਉਧਰ ਕਹਿੰਦੇ ਖੀਰੇ ਪੁੱਟਰ ਰਮਣੇ ਕੁਤਬੇ ਬਾਹਮਣੀ ਵਾਲੇ ਦੀ ਟੀਮ ਖੇਡ ਰਹੀ ਆ। ਆ ਮਲੂਕ ਦਾ ਵੀਰ, ਆਹ ਗੱਲਾਂ ਫਰਿਆਦ ਦੇ ਵੀਰ ਦੀਆਂ। ਇਹ ਮਲੂਕ ਆ, ਇਹ ਮਲੂਕ ਆ, ਇਹ ਮਲੂਕ ਆ। ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਸਮਾਂ ਬੀਤ ਗਿਆ, ਸਮਾਂ ਬੀਤ ਗਿਆ। ਪੁਆਇੰਟ ਜਾਫੀਆਂ ਦੇ ਹਿੱਸੇ।
ਵਾਲਿਆ ਆ ਤੀਜੀ ਕਬੱਡੀ ਸੌ ਡਾਲਰ ਦੀ ਹੈ। ਉੱਤਮ ਵੀਰ ਸਾਡਾ ਕੈਨੇਡਾ ਦੇ, ਗੋਪੀ ਅਮਰੀਕਾ ਵੱਲੋਂ ਆ ਜਿਹੜੀ ਕਬੱਡੀ ਹੈ ਸੌ ਡਾਲਰ ਦੀ ਹੈ ਮੇਰੇ ਮਿੱਤਰੋ।
ਆਖੀਏ ਵੀ ਛੇ ਹਜ਼ਾਰ ਦੀ ਰੇਡ ਆ ਗਈ ਹੈ, ਛੇ ਹਜ਼ਾਰ ਦੀ ਰੇਡ, ਕਿਉਂਕਿ ਅੱਜ ਦਾ ਰੇਟ ਸੱਠ ਰੁਪਏ ਆ। ਆਹ ਕੈਨੇਡੀਅਨ ਡਾਲਰ ਸੱਠ ਰੁਪਏ ਆ। ਆ ਉਨਾਹਠ ਨੱਬੇ ਦੀ ਗੱਲ ਚੱਲਦੀ ਆ। ਹੁਣ ਵੇਖੋ ਬੁਲਟ, ਬੁਲਟ, ਬੁਲਟ ਤੇ ਰੇਸ਼ਮ, ਰੇਸ਼ਮ ਤੇ ਬੁਲਟ।
ਏ
ਤੁਕ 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 ਤੁਕ
ਆ ਬੱਲੇ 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 ਬੱਲੇ, ਆ ਬੁਲਟ ਸਰਾ, ਆ ਹੂਟਰ ਵੱਜ ਗਿਆ। ਓ ਬੁਲਟ ਦਾ ਜੱਫਾ ਕਿੱਦਾਂ ਲੱਗਾ? ਵਾਹ ਓਏ ਗੱਭਰੂ। ਲੈ ਵੀ ਰਾਜੇ ਬਾਈ ਇਹਦਾ ਕਬੱਡੀਆਂ ਵੀ ਪਾ ਲੈਂਦਾ। ਇਹ ਮੈਚ ਹੋਰ ਅੜਦਾ ਗੁਰਜੀਤ, ਇਹ ਜੱਫੇ ਵੀ ਲਾ ਦੂ, ਰੇਡਾਂ ਵੀ ਪਾ ਦੂ, ਇਹ ਜੱਫੇ ਵੀ ਲਾ ਦੂ। ਪੰਜ ਹਜ਼ਾਰ ਰੁਪਇਆ ਦੋ ਰੇਡਾਂ ਦਾ ਮਹਿਮਦ ਵਾਲੀ ਜੋਤੇ ਦਾ, ਪੈਸੇ ਰੱਖ ਲਓ ਵੀਰੇ। ਉੱਤਮ ਵੀਰ ਕੈਨੇਡਾ, ਗੋਪੀ ਯੂ ਐਸ ਉਹਨਾਂ ਵੱਲੋਂ ਦਿੱਤੇ ਜਾਣੇ ਆ। ਅੱਜ ਬੁਲਟ ਵੀ ਛਾਇਆ ਹੋਇਆ, ਅੱਜ ਬੇਰੀ ਵਾਲਾ ਪੰਕਜ ਵੀ ਛਾਇਆ ਹੋਇਆ ਆ। ਸਾਰੇ ਮੱਲ ਘੱਲਾਂ ਵਿੱਚ ਸਿਰਾ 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 ਸਿਰਾ। ਮਾਧੋਪੁਰੀਆ ਫੇਰ, ਮਾਧੋਪੁਰੀਆ ਫੇਰ ਜੱਫੇ ਲਾਉਂਦਾ ਵੇਰ ਵੇਰ, ਮਾਧੋਪੁਰੀਆ ਫੇਰ। ਵਾਹ ਓਏ ਨੌਜਵਾਨ।
ਲੈ ਵੀ ਬਾਈ ਆ ਫੜੀ ਰਾਜੇ ਬਾਈ ਹੋਣਾ ਵੱਲੋਂ ਬੁਲਟ ਦੇ ਲਈ ਮਾਨ ਪਿਆਰਾ ਆਇਆ ਆ। ਬੁਲਟ ਦੀ ਖੇਡ ਤੋਂ ਪਿਆ ਓਏ ਜੋਤਾ ਆ ਗਿਆ ਘੱਲਾਂ ਵਾਲਿਓ, ਆਉਂਦਾ ਨਜ਼ਾਰਾ ਮੈਚ ਦਾ। ਹਲੇ ਉਹ ਤਾੜੀ ਨਹੀਂ ਵੱਜੀ ਜਿੱਦਾਂ ਦਾ ਮੈਚ ਹੈ ਓਏ ਗਰਾਊਂਡ ਦੇ ਵਿੱਚ ਤੇ ਅੱਗ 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 ਅੱਗ। ਇਧਰਲੇ ਪਾਸੇ ਪੁੱਤ ਬਗਾਨੇ, ਪੁੱਤ ਬਗਾਨੇ, ਪੁੱਤ ਬਗਾਨੇ। ਇਹ ਵੇਖ ਲੱਖਿਆ, ਵੇਖ ਲੱਖਿਆ, ਵੇਖ ਲੱਖਿਆ, ਆਓ ਨਜ਼ਾਰਾ।
ਲੈ ਵੀ।
ਕਲਿਆਣ।